ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਬਹੁਤ ਵੱਡਾ ਇਕੱਠ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਬਹੁਤ ਵੱਡੇ ਲੈਵਲ ਤੇ ਤੇ ਵੱਡੀ ਗਿਣਤੀ ਦੇ ਵਿੱਚ, ਜਿਹੜੀ ਗਿਆਰਾਂ ਤਰੀਕ ਨੂੰ ਦਿੱਲੀ ਨੂੰ ਕੂਚ ਕਰਨ ਜਾ ਰਹੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਹੋਰ ਅਨੇਕਾਂ ਜਥੇਬੰਦੀਆਂ। ਸੋ ਕੀ ਕਹਿ ਰਹੇ ਨੇ ਪ੍ਰਧਾਨ ਨਿਸ਼ਾਨ ਸਿੰਘ ਜੀ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਅੱਜ ਟਰੈਕਟਰ ਮਾਰਚ ਕੱਢ ਰਹੇ ਹੋ, ਕਿਸ ਸੰਬੰਧ ਵਿੱਚ ਕੱਢ ਰਹੇ ਹੋ ਜੀ?
ਇਹ ਜੀ ਆਪਾਂ ਤੇਰਾਂ ਮਹੀਨੇ ਤੇਰਾਂ ਮਹੀਨੇ ਤੇ ਤੇਰਾਂ ਦਿਨ ਜਿਹੜਾ ਦਿੱਲੀ ਦੀ ਹਿੱਕ ਦੇ ਉੱਤੇ ਬੈਠ ਕੇ ਆਏ ਸੀਗੇ, ਉਹਦੇ ਵਿੱਚ ਛਲ ਕਪਟ ਕੀਤਾ ਨਰਿੰਦਰ ਮੋਦੀ ਨੇ। ਉਹਨੇ ਸਾਰੇ ਜਿਹੜੇ ਕਾਨੂੰਨ ਸੀਗੇ ਵਾਪਸ ਲੈ ਕੇ ਉਹਨੇ ਫੇਰ ਦੁਬਾਰਾ ਜਿਹੜੇ ਆ ਸਾਡੇ ਉੱਤੇ ਥੋਪ ਦਿੱਤੇ ਆ। ਆਪਾਂ ਅੱਜ ਦਾ ਜਿਹੜਾ ਸਾਡਾ ਟਰੈਕਟਰ ਮਾਰਚ ਵਾ, ਇਹ ਸਾਬਤ ਕਰਦਾ ਵਾ ਕਿ ਜਿਹੜਾ ਗਿਆਰਾਂ ਤਰੀਕ ਨੂੰ ਆਪਾਂ ਇੱਥੋਂ ਜਾ ਰਹੇ ਆ, ਜਿਹੜੀ ਸਾਡੀ ਹੁਣ ਮੋਰਚਾ ਸਾਡਾ ਬਣਿਆ ਵਾ ਉਹ ਆ ਕਿਸਾਨ ਮਜ਼ਦੂਰ ਮੋਰਚਾ, ਤੇ ਉੱਤਰ ਭਾਰਤ ਦੀਆਂ ਜਿੰਨੀਆਂ ਵੀ ਛੋਟੀਆਂ-ਮੋਟੀਆਂ ਜਥੇਬੰਦੀਆਂ ਵਾ ਉਹ ਸਾਰਿਆਂ ਨੂੰ ਨਾਲ ਨਾਲ ਲੈ ਕੇ ਆਪਾਂ ਫੇਰ ਜਿਹੜਾ ਵਾ ਆਪਾਂ ਦਿੱਲੀ ਨੂੰ ਜਾ ਰਹੇ ਹਾਂ।
ਜਿਹੜੀ ਤੁਸੀਂ ਚੋਰੀਆਂ ਦੀ ਗੱਲ ਕਰ ਰਹੇ, ਲਗਾਤਾਰ ਭੈਣੀ ਮੀਆਂ ਖਾਂ ਹਲਕੇ ਦੇ ਵਿੱਚ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਹਾਂਜੀ, ਇੱਥੇ ਚੋਰੀਆਂ ਜਿਹੜੀਆਂ ਵਾ ਉਹ ਬਹੁਤ ਜ਼ਿਆਦੀਆਂ ਵੱਧ ਗਈਆਂ, ਸ਼ਰੇਆਮ ਚੋਰੀ ਹੁੰਦੀ ਆ, ਅੱਡੇ ਦੇ ਵਿੱਚ ਹੁੰਦੀ ਆ, ਤੇ ਉਹਦਾ ਇਨਵੋਲਵ ਜਿਹੜਾ ਵਾ ਉਹ ਥਾਣਾ ਵਾ। ਆਪਾਂ ਇਹਨੂੰ ਟਾਰਗੇਟ ਕਰਦੇ ਆ ਥਾਣੇ ਨੂੰ, ਜਦੋਂ ਕਿ ਦਿਨੇ ਦੁਪਹਿਰੇ ਚੋਰੀ ਹੁੰਦੀ ਆ, ਫੇਰ ਨਸ਼ਾ ਆਉਂਦਾ ਵਾ, ਨਸ਼ਾ ਲੋਕਾਂ ਦੇ ਘਰਾਂ ਤੱਕ ਪਹੁੰਚਦਾ, ਆਉਂਦਾ ਕਿੱਥੋਂ ਆ ਉਹ ਸਾਰਾ ਥਾਣੇ ਨੂੰ ਪਤਾ ਵਾ। ਇਹ ਆਪਾਂ ਇਹ ਗੱਲ ਕਵਾਂਗੇ ਵੀ ਆਪਾਂ ਜਿਸੇ ਦਿੱਲੀ ਨੂੰ ਚੱਲੇ ਆ, ਦਿੱਲੀ ਨੂੰ ਸਾਡੇ ਸੂਬੇ ਦੇ ਨਾਲ ਗੱਲ ਹੋਈ ਆ, ਗੱਲ ਹੋ ਕੇ ਜੇ ਸੂਬੇ ਤੋਂ ਜਦੋਂ ਆਪਾਂ ਉੱਥੋਂ ਆਵਾਂਗੇ, ਜੇ ਆ ਕੇ ਜੋ ਸਾਨੂੰ ਸੂਬਾ ਹੁਕਮ ਕਰੇਗਾ ਉਹਦੇ ਅਨੁਸਾਰ ਆਪਾਂ ਇਹਨੂੰ ਥਾਣੇ ਨੂੰ ਵੀ ਸਾਫ਼ ਕਰਾਂਗੇ।
ਹੁਣ ਦਿੱਲੀ ਨੂੰ ਕਿੰਨੀ ਤਰੀਕ ਨੂੰ ਕੂਚ ਕਰ ਰਹੇ ਹੋ?
ਆਪਾਂ ਗਿਆਰਾਂ ਤਰੀਕ ਨੂੰ ਇੱਥੋਂ ਜਾ ਰਹੇ ਆ, ਤੇ ਅੱਜ ਦਾ ਟਰੈਕਟਰ ਜਿਹੜਾ ਵਾ ਇਹ ਆ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਆਪਾਂ ਜਿਹੜਾ ਇੱਥੋਂ ਅੱਜ ਤੁਰੇ ਆ, ਤੇਰਾਂ ਤਰੀਕ ਨੂੰ ਆਪਾਂ ਉੱਥੇ ਬੈਠਾਂਗੇ। ਕਰਾਂਗੇ ਜਿਹੜੇ ਸਾਰੇ ਆਪ ਸਾਡਾ ਭਰਾ ਸਾਡਾ ਭਰਾ ਇੱਥੇ ਪਵਨ ਕੋਟਲੀ ਤੋਂ ਸਰੇਆਮ ਚੋਰੀ ਹੋਈ ਆ, ਥਾਣੇ ਗਿਆ, ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ, ਉਹਦਾ ਪਰਚਾ ਦਰਜ ਨਹੀਂ ਕੀਤਾ ਗਿਆ, ਉਹਦੀ ਐਫ ਆਈ ਆਰ ਨਹੀਂ ਹੋਈ। ਪਰ ਆਪਾਂ ਸਾਫ਼ ਕਹਿ ਦੇਵਾਂਗੇ, ਸਾਫ਼ ਕਹਿ ਦੇਵਾਂਗੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਉਹ ਜ਼ਿੰਮੇਵਾਰ ਥਾਣਾ ਹੋਏਗਾ, ਥਾਣਾ ਥਾਣਾ ਜ਼ਿੰਮੇਵਾਰ ਹੋਏਗਾ। ਤੇ ਆਪਾਂ ਸਾਫ਼ ਕਹਿੰਦੇ ਆ, ਉਹ ਜਿਹੜੇ ਜਿਨ੍ਹਾਂ ਨੂੰ ਆਪਾਂ ਫੋਨ ਕਰੀਏ ਕਿ ਭਰਾਵੋ ਇਹਨਾਂ ਦਾ ਕਸੂਰ ਕੋਈ ਨਹੀਂ ਆ, ਤੁਸੀਂ ਇਹਨਾਂ ਦੇ ਨਾਂ ਇਸ ਤਰ੍ਹਾਂ ਕਰੋ, ਪਰ ਉੱਥੇ ਕਿਹਾ ਜਾਂਦਾ ਵਾ ਪ੍ਰਧਾਨ ਦਾ ਫੋਨ ਆਇਆ, ਮੈਂ ਪਰਚਾ ਤਾਂ ਕਰਨ ਲੱਗਾ। ਅਸੀਂ ਸਾਫ਼ ਕਹਿੰਦੇ ਆ ਤੁਸੀਂ ਲੋਕਾਂ ਦੇ ਪਰਚੇ ਨਾ ਨਾ ਕਰੋ। ਆ ਮੈਂ ਖਲੋਤਾ ਮੈਂ ਇੱਥੇ, ਮੇਰੇ ਤੇ ਪਰਚੇ ਕਰੋ ਜਿੰਨੇ ਕਰਨੇ ਆ। ਮੈਂ ਸੁਭਾਸ਼ ਨੂੰ ਟਾਰਗੇਟ ਕਰਕੇ ਕਹਿੰਦਾ ਵਾ, ਸੁਭਾਸ਼ ਤੂੰ ਪਰਚਾ ਮੇਰੇ ਤੇ ਕਰ, ਤੂੰ ਉੱਤੇ ਨੌ ਬੋਤਲਾਂ ਪਾਈਆਂ ਵਾ ਉਹਦੇ ਗਰੀਬ ਦੇ ਉੱਤੇ। ਤੂੰ ਪਰਚਾ ਮੇਰੇ ਤੇ ਕਰ, ਮੈਂ ਤੇਰਾ ਪਰਚਾ ਝੱਲੂੰਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਦੱਸ ਦੇਵਾਂਗੇ ਕਿੱਥੇ ਆਪਾਂ ਦਿੱਲੀ ਨੂੰ ਲੜਨ ਵਾਸਤੇ ਜਾ ਰਹੇ ਹਾਂ ਤੇ ਤੇਰਾ ਥਾਣਾ ਵੀ ਸਾਫ਼ ਕਰਾਂਗੇ। ਇਹ ਤੈਨੂੰ ਵੰਗਾਰ ਕੇ ਕਹਿ ਰਹੇ ਹਾਂ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ, ਜਿੱਥੇ ਸਾਡਾ ਜ਼ੋਰ ਲੱਗੇਗਾ ਅਸੀਂ ਲਾਵਾਂਗੇ, ਥਾਣੇ ਨੂੰ ਸਾਫ਼ ਕਰਾਂਗੇ। ਜਿਹੜੀ ਸਰੇਆਮ ਸਰੇਆਮ ਇੱਥੇ ਲੁੱਟ ਹੋਈ ਆ ਆ ਸਾਡੇ ਡੇਰੀ ਫਾਰਮ ਡੇਰੀ ਦੇ ਡੇਰੀ ਦੇ ਸਾਡਾ ਵੀਰ ਪਵਨ ਕੋਟਲੀ ਤੋਂ, ਇਹਦੇ ਸ਼ਰੇਆਮ ਦਿਨ ਦਿਹਾੜੇ ਲੁੱਟ ਹੋਈ ਆ ਪੰਤਾਲੀ ਹਜ਼ਾਰ ਰੁਪਏ ਦੀ। ਤੇ ਇਹ ਕੌਣ ਕਰਾਉਣ ਵਾਲਾ ਵਾ? ਅਸੀਂ ਸਾਫ਼ ਕਵਾਂਗੇ, ਵੰਗਾਰ ਕੇ ਕਵਾਂਗੇ, ਸੁਭਾਸ਼, ਇਹ ਲੁੱਟ ਤੂੰ ਕਰਾਈ ਆ, ਤੇਰਾ ਤੂੰ ਬੰਦਾ ਇੱਥੋਂ ਲਿਆਂਦਾ ਤੇ ਬੰਦਾ ਇੱਥੋਂ ਗਿਆ, ਤੇਰੇ ਸਾਹਮਣੇ ਗਿਆ ਬੰਦਾ ਇੱਥੋਂ, ਤੇ ਤੂੰ ਉਹਦੀ ਐਫ ਆਈ ਆਰ ਨਹੀਂ ਕੀਤੀ, ਪਰ ਤੈਨੂੰ ਆਪਾਂ ਟਾਰਗੇਟ ਬਣਾਵਾਂਗੇ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ। ਤੈਨੂੰ ਵੰਗਾਰ ਕੇ ਕਹਿ ਰਹੇ ਹਾਂ, ਜਿਹੜਾ ਪਰਚਾ ਪਾਉਣਾ ਹੀ ਤੂੰ ਮੇਰੇ ਤੇ ਪਾਉਂਦਾ, ਤੂੰ ਗਰੀਬਾਂ ਦੇ ਉੱਤੇ ਪਰਚਾ ਪਾਇਆ ਈ ਓ, ਪਰ ਤੈਨੂੰ ਆਪਾਂ ਟਾਰਗੇਟ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤੈਨੂੰ ਵੰਗਾਰ ਕੇ ਕਹਿੰਦੇ ਆ, ਥਾਣਾ ਸਾਫ਼ ਕਰਾਂਗੇ। ਅੱਗੇ ਵੀ ਕੀਤਾ ਸੀਗਾ, ਆਉਣ ਵਾਲੇ ਸਮੇਂ ਦੇ ਵਿੱਚ ਵੀ।